ਤੇ ਪੁੱਤ ਹਰਪ੍ਰੀਤ, ਇਹ ਤੇਰਾ ਸਾਰਾ ਸਮਾਨ, ਜਿਹੜੇ ਜਿਹੜੇ ਸੂਟ ਵੀ ਗਏ ਸੀ, ਸਾਰਾ ਵੀ, ਤੇਰੀ ਸੱਸ ਦਾ ਵੀ, ਤੇ ਬਾਕੀ ਤੇ ਪੁੱਤ ਮੈਂ ਗੂਗਲ ਪੇ ਤੇਰੇ ਪਿਓ ਨੇ ਦਿੱਤਾ ਸੀ, ਮੈਂ ਤੈਨੂੰ ਕਰ ਹੀ ਦਿੱਤਾ ਵੀ 21,000 ਰੁਪਈਆ ਦੇ ਦੀਂ ਸੱਸ ਨੂੰ, ਤੇ ਉਹ ਆਪਣੀ ਪਸੰਦ ਦਾ ਸਭ ਕੁਝ ਲੈ ਲੈਣਗੇ। ਅੱਜ ਕੱਲ ਨਾ ਜੋ ਵੀ ਹੈ ਲੈਣਾ ਕਰਨਾ ਨਾ, ਬੰਦਾ ਆਪਣੀ ਪਸੰਦ ਦਾ ਹੀ ਕਰ ਲੇ ਤੇ ਵਧੀਆ ਹੈਗਾ ਵੈ।
ਹਾਂਜੀ, ਹਾਂਜੀ, ਮੈਨੂੰ ਦੱਸਤਾ ਸੀ ਮੇਰੀ ਸੱਸ ਨੇ, ਪੈਸੇ ਦੇ ਦਿੱਤੇ ਸੀ, ਉਹ ਕੋਈ ਨਹੀਂ। ਹੋਰ ਸੱਚੀ ਨਹੀਂ ਕੁਝ ਖਾਓਗੇ ਪਾਪਾ ਹੁਣ?
ਉਹ ਨਹੀਂ ਨਹੀਂ ਪੁੱਤ, ਅੱਜ ਕੁਛ ਨਹੀਂ ਖਾਣਾ।
ਉਹ ਨਹੀਂ ਨਹੀਂ, ਨਹੀਂ ਖਾਣਾ ਹੈਗਾ। ਭੁੱਲ ਗਈ ਆ ਤੂੰ ਸਾਰਾ ਕੁਝ।
ਮੈਨੂੰ ਤਾਂ ਸਰਪ੍ਰਾਈਜ਼ ਹੀ ਕਰਤਾ ਹੈ, ਬਹੁਤ ਖੁਸ਼ ਹਾਂ ਮੈਂ।
ਤੈਨੂੰ ਕੀ ਸਰਪ੍ਰਾਈਜ਼ ਕਰਨਾ ਹੈ? ਮੈਨੂੰ ਕੀਤਾ ਉਹਨਾਂ ਨੇ ਕਿ ਮੈਂ ਤੇ ਬਿਲਕੁਲ ਚਿੱਤ ਚੋਂ ਹੀ ਕੱਢਤਾ ਸੀ ਆਪਣੇ ਦਿਮਾਗ ਚੋਂ ਕਿ ਆਣਗੇ, ਜਿਸ ਤਰ੍ਹਾਂ ਇਹਨਾਂ ਨੇ ਮੇਰੇ ਨਾਲ ਗੱਲ ਕੀਤੀ ਹੈ। ਬੜੇ ਹੀ ਤੇਰੇ ਪਾਪਾ ਚਲਾਕ ਹੈਗੇ ਨੇ।
ਪਾਪਾ ਕਿਹਦੇ ਨੇ ਫਿਰ?
ਤੇਰੇ। ਚੱਲੀਏ, ਟਾਈਮ ਬੜਾ ਹੁੰਦਿਆ ਹੈ।
ਚੱਲਦੇ ਆ, ਮੈਨੂੰ ਗੱਲ ਤੇ ਕਰ ਲੈਣ ਦੇ ਕੋਈ।
ਹਾਂਜੀ, ਹਾਂਜੀ, ਕਰ ਲਓ।
ਨਾ ਪੁੱਤ, ਮੇਰੇ ਦਿਲ 'ਚ ਇੱਕ ਗੱਲ ਹੈ।
ਹਾਂਜੀ ਪਾਪਾ।
ਅੱਜ ਤੇਰੇ ਨਾਲ ਠੀਕ ਤੇ ਹੈਗਾ?
ਕਿੱਦਾਂ ਦੀ ਗੱਲ ਕਰਦੇ ਜੀ ਪਾਪਾ? ਹਾਂਜੀ, ਹਾਂਜੀ, ਬਿਲਕੁਲ ਠੀਕ ਹੈ। ਕੀ ਹੋਇਆ?
ਤੂੰ ਥੋੜਾ ਸਮਝਣ ਦੀ ਕੋਸ਼ਿਸ਼ ਕਰ, ਮੈਂ ਕਹਿਣਾ ਕੀ ਚਾਹੁੰਦਾ।
ਜੀ, ਕੀ ਕਹਿਣਾ ਚਾਹੁੰਦੇ ਹੋ? ਬੱਚਾ ਆਪਣੇ ਘਰ ਰਾਜੀ ਖੁਸ਼ੀ ਰਹਿਣ ਦੇ, ਸਭ ਠੀਕ ਹੀ ਹੈ। ਕੀ ਪੁੱਛਣਾ ਕੀ ਚਾਹੁੰਦੇ ਹੋ ਤੁਸੀਂ?
ਵਿਆਹ ਤੋਂ 2 ਦਿਨ ਬਾਅਦ ਹੀ ਮੇਰੀ ਗੱਲ ਹੋਈ ਜਿਹੜੀ ਉਹਨਾਂ ਹੋਈ ਆ। ਉਸ ਤੋਂ ਬਾਅਦ ਮੈਂ ਕਈ ਉਹਨੂੰ ਮੈਸੇਜ ਕੀਤੇ, ਕਈ ਫੋਨ ਕੀਤੇ, ਉਹਨੇ ਇੱਕ ਵੀ ਰਿਪਲਾਈ ਨਹੀਂ ਕੀਤਾ।
ਓਹੋ।
ਉਹਨੂੰ ਸਾਡੇ ਨਾਲ ਕਾਹਦਾ ਰੋਸਾ?
ਕੰਮ 'ਚ ਬਿਜ਼ੀ ਹੋਣਾ ਹੈ। ਕੀ ਕਰੀ ਜਾਂਦੇ, ਕਿੱਦਾਂ ਦੀਆਂ ਕੁੜੀਆਂ ਨਾਲ?
ਜਿੰਨਾ ਮਰਜ਼ੀ ਬਿਜ਼ੀ ਹੋਵੇ ਬੰਦਾ, 5 ਮਿੰਟ ਗੱਲ ਤੇ ਕਰ ਸਕਦਾ ਕਿ ਨਹੀਂ? ਜੇ ਕੋਈ ਗੱਲ ਹੈਗੀ ਤਾਂ ਦੱਸ।
ਤੁਹਾਨੂੰ ਫੋਨ ਨਹੀਂ ਕਰਦਾ? ਕੋਈ ਨਹੀਂ, ਮੈਨੂੰ ਹੁਣੇ ਆਣਾ ਉਹਦਾ ਫੋਨ, ਸ਼ਾਮੀਂ ਆਏਗਾ ਫੋਨ, ਜਦੋਂ ਮੈਂ ਚੰਦਾ ਮਾਮਾ ਵੇਖਣਾ। ਤੇ ਮੰਮੀ ਕੋਈ ਨਹੀਂ, ਮੈਂ ਚੰਗੀ ਖਬਰ ਲੈਣੀ।
ਹਾਂ, ਹਾਂ।
ਮੈਂ ਵੀ ਅੱਜ ਉਹਦਾ
ਚੰਗੀ ਖਬਰ ਲਈ ਉਹਦੀ।
ਨਾ ਨਾ ਪੁੱਤ, ਏਦਾਂ ਤੇ ਕੋਈ ਗੱਲ ਨਹੀਂ ਕਰਨੀ, ਆਪਾਂ ਲੜਾਈ ਝਗੜਾ ਨਹੀਂ ਕਰਨਾ ਕੋਈ।
ਨਹੀਂ, ਨਹੀਂ।
ਤੁਹਾਡੇ ਨਾਲ ਨਹੀਂ ਗੱਲ ਕਰਦਾ, ਮੈਂ ਵੀ ਨਹੀਂ ਗੱਲ ਕਰਨੀ ਉਹਨਾਂ।
ਏਦਾਂ ਦਾ ਆਪਾਂ ਕੋਈ ਕੰਮ ਨਹੀਂ ਕਰਨਾ।
ਨਹੀਂ।
ਸਾਨੂੰ ਫੋਨ ਕਰੇ ਨਾ ਕਰੇ, ਕੋਈ ਗੱਲ ਨਹੀਂ, ਤੇਰੇ ਨਾਲ ਬਸ ਹੱਸ ਖੇਡ ਕੇ ਰਵੇ, ਹੋਰ ਕੁਛ ਨਹੀਂ ਚਾਹੀਦਾ
ਬਿਲਕੁਲ ਠੀਕ ਆ ਪਾਪਾ, ਮੈਂ ਬਹੁਤ ਖੁਸ਼ ਹਾਂ, ਤੁਸੀਂ ਫਿਕਰ ਨਾ ਕਰੋ, ਤੁਹਾਨੂੰ ਵੈਸੇ ਹੀ ਲੱਗਦਾ ਪਿਆ।
ਮਹਾਰਾਜ ਤੈਨੂੰ ਖੁਸ਼ ਹੀ ਰੱਖੇ ਹਰਪ੍ਰੀਤ, ਤੈਨੂੰ ਸਾਰੀਆਂ ਖੁਸ਼ੀਆਂ ਰੱਬ ਦੇਵੇ।
ਹਾਂਜੀ ਪਾਪਾ।
ਕਿਸੇ ਚੀਜ਼ ਦੀ ਕਮੀ ਨਾ ਰਵੇ, ਹਰ ਖੁਸ਼ੀ ਰੱਬ ਝੋਲੀ ਤੇਰੇ ਪਾਵੇ, ਹੱਸਦੀ ਵਸਦੀ ਰਵੇਂ ਆਪਣੇ ਘਰ। ਸਾਨੂੰ ਤਾਂ ਹੋਰ ਕੁਝ ਨਹੀਂ ਚਾਹੀਦਾ ਪੁੱਤ।
ਤੇ ਪੁੱਤ, ਫਿਰ ਟਿਕਟ ਕਦੋਂ ਆ? ਕਦੋਂ ਜਾਣਾ ਤੂੰ?
ਕੀ ਆ ਪਾਪਾ, ਅੱਜ ਹੀ ਸਾਰੀਆਂ ਗੱਲਾਂ?
ਉਹ ਕਮਲੀਏ, ਗੱਲਾਂ ਕੋਈ ਨਹੀਂ ਗੀਆਂ। ਉਹ ਸਾਡਾ ਵੀ ਕੋਈ ਚਾਅ ਵਾ, ਕਦੋਂ ਜਾਣਾ ਤੂੰ? ਸਾਡਾ ਵੀ ਕੁਛ ਲੈਣ ਦੇਣ ਬਣਦਾ ਕਿ ਨਹੀਂ?
ਅੱਛਾ।
ਹੋਰ ਕੀ, ਕਦੋਂ ਮੁੜਨਾ ਤੂੰ ਬਾਅਦ ਚੋਂ? ਸਾਲ ਨੂੰ ਮੁੜਨਾ, 2 ਸਾਲਾਂ ਨੂੰ ਮੁੜਨਾ, 6 ਸਾਲਾਂ ਨੂੰ ਮੁੜਨਾ, ਕੀ ਪਤਾ ਸਾਡੀ ਗੱਲ ਵੀ ਨਾ ਹੋਵੇ ਬਾਅਦ ਚੋਂ।
ਨਹੀਂ ਨਹੀਂ ਪਾਪਾ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਗੱਲ ਕਿਉਂ ਨਹੀਂ ਹੋਏਗੀ?
ਨਹੀਂ ਪੁੱਤ, ਜਦੋਂ ਧੀਆਂ ਪੁੱਤ ਪਰਦੇਸਾਂ ਨੂੰ ਚਲ ਜਾਂਦੇ ਨਾ, ਫਿਰ ਉੱਥੋਂ ਦੇ ਹੋਏ ਰਹਿ ਜਾਂਦੇ ਨੇ। ਫਿਰ ਉਹਨਾਂ ਨੂੰ ਨਾ ਪਿੱਛੇ ਨਹੀਂ ਕੋਈ ਯਾਦ ਰਹਿੰਦਾ ਕਿ ਕੋਈ ਹੈਗਾ ਵੈ। ਤੇ ਉਹੀ ਚੀਜ਼ ਨੂੰ ਸੋਚ ਕੇ ਤੇਰਾ ਪਿਓ ਕਹਿੰਦਾ ਪਿਆ ਵੈ।
ਹਾਂ।
ਕੋਈ ਨਹੀਂ, ਜਦੋਂ ਉਹ ਟਾਈਮ ਆਏਗਾ ਨਾ ਭਾਗਾਂ ਵਾਲਾ, ਹੈਗਾ ਹੀ ਹੈ ਸਭ ਕੁਛ, ਜੋ ਮੰਗੇਗੀ ਦੇ ਦਾਂਗੇ।
ਪਾਪਾ, ਜੇ ਫਾਈਲ ਲੱਗੀ ਮੇਰੀ ਤੇ ਬੇਟੀ ਦੀ, ਤੇ ਲੱਗਣਾ ਜੇ ਟਾਈਮ।
ਟਾਈਮ ਲੱਗ ਜਾਂਦਾ ਹੈ।
ਤੁਹਾਨੂੰ।
ਟਾਈਮ ਲੱਗ
ਜਦੋਂ ਵੀਜ਼ਾ ਆਣਾ ਹਜੇ, ਫਿਰ ਟਿਕਟ ਵੀ ਇੱਕਦਮ ਥੋੜੀ ਲਵਾਂਗੀ, ਰੁਕ ਕੇ ਲਵਾਂਗੀ।
ਤੇ ਚੱਲ ਛੱਡ ਇਹ ਗੱਲਾਂ ਦਾ ਕੀ ਹੈ।
ਹਾਂਜੀ।
ਤੂੰ ਏਦਾਂ ਕਰ, ਜੇ ਕੱਪੜੇ ਬਦਲਨੇ ਤੇ ਬਦਲ ਲੈ, ਤੇ ਨਹੀਂ ਤੇ ਆਪਣੀ ਸੱਸ ਨੂੰ ਕਰ ਦੇ ਫੋਨ, ਘਰ ਕੱਲੀ ਆ ਜੀ ਕਹੋ ਇਹਨੂੰ।
ਹਾਂ, ਤੂੰ ਸਾਡੇ ਨਾਲ ਤੁਰ ਹੁਣ।
ਨਾਲ ਤੁਰ।
ਕਿੱਥੇ?
ਅਜੇ ਆਪਾਂ ਸਿਮਰਤ ਵੱਲ ਜਾਣਾ
ਸਿਮਰਤ ਵੱਲ ਜਾਣਾ ਹੈ।
ਸਿਮਰਤ ਨਾਲ ਚੱਲੇ ਜੇ?
ਹਾਂ।
ਮੰਮੀ, ਬਹੁਤ ਵਧੀਆ ਗੱਲ ਹੈ।
ਹਾਂ, ਚੱਲ ਤਿਆਰ ਹੋ ਤੂੰ ਵੀ।
ਨਹੀਂ ਮੰਮੀ, ਘਰ ਕੋਈ ਹੈਗਾ ਨਹੀਂ।
ਉਹ ਘਰ ਨੂੰ ਲੌਕ ਕਰ ਦੇ, ਘਰ ਦੀ ਕਿਹੜੀ ਗੱਲ ਆ? ਸੱਸ ਜੇ ਇੱਥੇ ਆਊਗੀ, ਉਹਨੂੰ ਚਾਬੀਆਂ ਦੇ ਦੀਂ।
ਹਾਂ, ਨਾਲ ਘਰ ਦੀਆਂ ਤੁਹਾਡੀਆਂ ਦੋ ਦੋ ਚਾਬੀਆਂ ਤਾਂ ਹੋਣਗੀਆਂ ਹੀ।
ਹਾਂ।
ਕੈਮਰੇ 'ਚੋਂ ਵੇਖਦੀ ਹੋਏਗੀ, ਅਸੀਂ ਆਏ ਆ, ਤੈਨੂੰ ਲੈ ਕੇ ਚੱਲੇ ਆ। ਡਰ ਕਾਹਦਾ? ਜਗ੍ਹਾ ਜਗ੍ਹਾ ਤੇ ਤੁਸੀਂ ਕੈਮਰੇ ਲਾਏ ਹੋਏ ਨੇ। ਉੱਠ, ਉੱਠ।
ਮੈਂ ਏਦਾਂ ਹੀ ਚੱਲਦੀ ਹਾਂ।
ਹਾਂ, ਏਦਾਂ ਵੀ ਸੋਹਣੀ ਲੱਗਣ ਦੀ ਮੇਰੀ ਧੀ।
ਚਲੋ ਫਿਰ ਚੱਲਦੀ ਮੈਂ ਤੁਹਾਡੇ ਨਾਲ।
ਚੱਲ ਮੇਰਾ ਪੁੱਤ।
ਮੈਂ ਵੀ ਮਿਲ ਲਾਂਗੀ ਪਾਪਾ।
ਉਹ ਸੰਭਾਲ ਲਾ ਤੇ ਐ ਮੈਂ ਫੜ
ਚਲੋ, ਚਲੋ। ਸਮਾਨ ਰੱਖ ਲੈ ਪਹਿਲਾਂ।
ਅੱਛਾ, ਸਿਮਰਤ ਹੈ?
ਹਾਂ, ਸਿਮਰਤ।
ਇਹ ਕੋਈ ਨਹੀਂ, ਮੈਂ ਰੱਖ ਆਨੀ ਹਾਂ। ਠੀਕ।
ਮੇਰੀ ਗੱਲ ਸੁਣੋ, ਇੰਨੇ ਸਵਾਲ ਜਵਾਬ ਕੁੜੀ ਨੂੰ ਕਰਨ ਦੇ ਹੋ, ਕਾਹਦੇ ਵਾਸਤੇ ਕਰਨ ਦੇ ਹੋ? ਨਰਵਸ ਜਿਹੀ ਹੋ ਗਈ ਆ ਬੱਚੇ।
ਕਾਹਦੇ ਸਵਾਲ ਜਵਾਬ? ਮੈਂ ਤਾਂ ਨਾਰਮਲ ਗੱਲ ਕੀਤੀ ਉਹਦੇ ਨਾਲ, ਹਾਂ ਦੱਸ।
ਉਹ ਛੱਡੋ, ਹਜੇ ਤਾਂ ਉਹਦੀ ਸੱਸ ਨਹੀਂ ਗਈ। ਕੈਮਰੇ ਜਿਹੜੇ ਲੱਗੇ ਹੋਏ ਨਾ, ਸਾਰੇ ਵੌਇਸ ਵਾਲੇ ਹੈਗੇ ਜੇ, ਚੁੱਪ ਹੀ ਰਹੋ ਉੱਥੇ ਤੇ।
ਮੈਂ ਕੁਛ ਮੰਦਾ ਬੋਲਿਆ ਅਰਜਨ ਬਾਰੇ? ਮੈਂ ਤਾਂ ਉਦਾਂ ਹੀ ਗੱਲਾਂ ਬਾਤਾਂ ਕੀਤੀਆਂ। ਦੱਸ, ਮੈਨੂੰ ਫੋਨ ਨਹੀਂ ਕੀਤਾ, ਕਿੰਨਾ ਚਿਰ ਹੀ ਹੋ ਗਿਆ।
ਤੁਹਾਡੀ ਸਹੇਲੀ ਆ, ਤੁਹਾਨੂੰ ਫੋਨ ਕਰੇ? ਜਿਹਨੂੰ ਕਰਨਾ ਉਹਨੂੰ ਕਰਨਾ। ਕੋਈ ਗੱਲ ਨਹੀਂ, ਮੈਨੂੰ ਕਰ ਲੈਂਦਾ ਨਾ, ਗੱਲ ਖਤਮ। ਆਓ ਚੱਲੀਏ ਆਪਾਂ। ਮੈਂ ਨਾ ਬੋਲਦੀ ਨਹੀਂ ਨਾ, ਮੈਨੂੰ ਚੁੱਪ ਹੀ ਰਹਿਣ ਦਿਆ ਕਰੋ। ਮੈਂ ਕਹਿੰਦੀ ਅੱਜ ਦੇ ਦਿਨ ਮੈਂ ਨਾ ਹੀ ਲੜਾਂ। ਆ ਜਾਓ।
ਤੂੰ ਬੋਲਦੀ ਵਾਕਿਆ ਨਾ ਹੀ।
ਹਾਂਜੀ, ਹਾਂਜੀ, ਵਧੀਆ ਸਭ, ਤੁਸੀਂ ਸੁਣਾਓ? ਹਾਂ, ਰੱਖਿਆ, ਸਿਮਰਤ ਨੇ ਵੀ ਰੱਖਿਆ ਵਰਤ। ਹਾਂਜੀ, ਹਾਂਜੀ। ਨਹੀਂ, ਸਮਾਨ ਤੇ ਉਹਨੂੰ ਮੈਂ ਸਾਰਾ ਲਿਆਤਾ ਸੀ। ਪੇਕਿਆਂ ਤੋਂ ਵਿਚਾਰੀ ਉਡੀਕਦੀ, ਪੇਕਿਆਂ ਤੋਂ ਕਿੰਨੇ ਆਉਣਾ ਵਾ? ਮਾਮੀ ਨੂੰ ਕਿੱਥੇ ਪਤਾ ਵਾ ਵੀ ਮੈਂ ਕੁਛ ਦੇ ਕੇ ਆਵਾਂ ਕੁੜੀ ਨੂੰ, ਦਿਨ ਦਿਹਾੜ ਆ। ਮੈਂ ਤੇ ਲਿਆਤਾ ਸੀ ਸਾਰਾ ਕੁਛ ਫਿਰ, ਮੈਂ ਥੋੜਾ ਨਾ ਕਿਸੇ ਪਾਸੇ ਪਿੱਛੇ ਪੈਣ ਦੇਣੀ ਸੀ। ਹਾਂਜੀ। ਚਲੋ ਕੋਈ ਗੱਲ ਨਹੀਂ, ਇਹ ਤੁਹਾਡੇ ਹੱਥ ਵੱਸ ਥੋੜਾ ਵਾ ਕਿ ਤੁਸੀਂ ਹੁਣ ਦਿਨ ਦਿਹਾੜ ਤੇ ਇੱਥੇ ਨਹੀਂ ਆ ਸਕੇ। ਮੈਨੂੰ ਪਤਾ ਤੁਹਾਨੂੰ ਵੀ ਇਹ ਹੈਗਾ ਵਾ ਕਿ ਮੈਂ ਆਵਾਂ। ਚਲ ਕੋਈ ਨਹੀਂ, ਹੁਣ ਘਰ 'ਚ ਇੰਨੀਆਂ ਖੁਸ਼ੀਆਂ ਆਈਆਂ, ਆਹ ਸਾਲ ਤੇ ਨਾ ਆਪਣੇ ਵਾਸਤੇ ਨਾ ਕਰਮਾਂ ਵਾਲਾ ਹੀ ਆ ਜਿਵੇਂ। ਹਾਂ, ਆਪਣਾ ਸੇਵਕ ਵੀ ਠੀਕ ਹੋ ਗਿਆ ਤੇ ਚਲੋ ਤੁਸੀਂ ਵੀ ਹੁਣ ਮਨ ਬਣਾਇਆ ਵਾ ਕਿ ਮੈਂ ਆਵਾਂਗਾ ਵਾਪਸ ਇੱਥੇ। ਹਾਂਜੀ, ਹਾਂ, ਤੇ ਉੱਤੋਂ ਸਭ ਤੋਂ ਵੱਡੀ ਖੁਸ਼ਖਬਰੀ ਜਿਹੜਾ ਆਪਾਂ ਦਾਦਾ ਦਾਦੀ ਬਣਨ ਵਾਲੇ ਹੁਣ, ਸਭ ਤੋਂ ਵੱਡੀ ਖੁਸ਼ਖਬਰੀ ਤੇ ਇਹੋ ਹੀ ਆ ਨਾ। ਚਲੋ ਕੋਈ ਨਹੀਂ, ਤੁਸੀਂ ਕਰਵਾਓ ਜਲਦੀ ਟਿਕਟ ਤੇ ਫਿਰ ਦੱਸਿਓ ਟਿਕਟ ਕਰਵਾ ਕੇ ਕਦੋਂ ਦੀ ਹੁੰਦੀ ਆ। ਨਹੀਂ, ਸੇਵਕ ਨਹੀਂ ਇੱਥੇ ਹੈਗਾ, ਸੇਵਕ ਗਿਆ ਆ ਵਾ ਦੋਸਤਾਂ ਦੇ ਨਾਲ ਘੁੰਮਣ। ਮੈਂ ਤਾਂ ਸਗੋਂ ਉਹਨੂੰ ਗੁੱਸੇ ਹੁੰਦੀ ਸੀ ਕਿ ਕੁੜੀ ਦਾ ਪਹਿਲਾ ਵਰਤ ਆ ਤੇ ਤੂੰ ਉਹਨੂੰ ਛੱਡ ਕੇ ਤੇ ਘੁੰਮਣ ਚੱਲ ਚੱਲਿਆ ਯਾਰਾਂ ਦੋਸਤਾਂ ਨਾਲ। ਕਹਿ ਕੇ ਤੇ ਥੋੜੇ ਦਿਨਾਂ ਦਾ ਗਿਆ ਸੀ ਤੇ ਆਇਆ ਹੀ ਨਹੀਂ। ਮੈਂ ਤੇ ਕਿਹਾ ਚੱਲ ਵਰਤ ਤੱਕ ਸ਼ਾਇਦ ਆ ਜਾਊਗਾ। ਹਾਂਜੀ। ਆਹੋ, ਫਿਰ ਤੁਹਾਡੇ ਤੇ ਹੀ ਗਿਆ, ਤੁਸੀਂ ਵੀ ਤੇ ਚੱਲ ਗਏ ਸੀ ਬਾਹਰ। ਤੁਸੀਂ ਵੀ ਕਿਹੜਾ ਕਦੀ ਪਰਵਾਹ ਕੀਤੀ ਆ ਕਿ ਵਰਤ ਰੱਖਿਆ ਜਾ ਕੇ ਖੁਲਵਾਉਣਾ, ਨਾ ਉਹਨੇ ਪਰਵਾਹ ਕੀਤੀ ਆ, ਉਹ ਵੀ ਚੱਲ ਗਿਆ ਵਾ।
ਹਾਂਜੀ ਹਾਂਜੀ, ਨਹੀਂ ਸਮਾਨ ਤੇ ਸਾਰਾ ਲੈ ਆਂਦਾ ਸੀ। ਚਲੋ ਠੀਕ ਹੈ ਫਿਰ, ਮੈਂ ਨਾ ਉਹਦਾ ਸਵੇਰੇ ਤੇ ਉਹਨੇ ਸੂਟ ਪਾਇਆ ਸੀ, ਸੋਹਣੀ ਲੱਗਣ ਡਈ, ਤੇ ਸ਼ਾਮ ਵਾਸਤੇ ਮੈਂ ਡਰੈਸ ਬਣਵਾਈ ਸੀ ਉਹਦੀ, ਤੇ ਕਥਾ ਸੁਣਨ ਜਾਣਾ ਜਦੋਂ ਫਿਰ ਡਰੈਸ ਪਾ ਕੇ ਜਾਏਗੀ ਨਾ। ਹਾਂਜੀ, ਤੇ ਉਹ ਸਟਿਚ ਕਰਨੀ ਦਿੱਤੀ ਸੀ, ਮੈਂ ਫੜ ਲਿਆਵਾਂ ਜਰਾ, ਆ ਕੇ ਫਿਰ ਮੈਂ ਕਰਦੀ ਫੋਨ। ਹਾਂ ਹਾਂ, ਮੈਂ ਵੀ ਨਵਾਂ ਬਣਾ ਲਿਆ ਸੀ ਸੂਟ, ਤੁਸੀਂ ਪਾਏ ਸੀ ਪੈਸੇ, ਫਿਰ ਮੈਂ ਆਪਣੇ ਵੀ ਲਿਆਂਦੇ ਸੀ ਕੱਪੜੇ ਨਵੇਂ, ਉਹਦੇ ਵੀ ਨਵੇਂ ਹੀ ਲਿਆਂਦੇ ਆ। ਸਵੇਰੇ ਵੀ ਉਹਨੂੰ ਨਵਾਂ ਹੀ ਸੂਟ ਪਵਾਇਆ ਸੀਗਾ। ਹਾਂਜੀ ਹਾਂਜੀ, ਠੀਕ ਠੀਕ ਹੈ। ਫੋਟੋਆਂ ਪਾਈਆਂ ਤੇ ਹੈਗੀਆਂ ਸੀ ਤੁਹਾਨੂੰ ਮੈਂ, ਸਿਮਰਤ ਦੀਆਂ ਵੀ ਪਾਈਆਂ ਸੀ ਸਵੇਰੇ ਤੇ ਹੁਣ ਮੈਂ ਆਪਣੀਆਂ ਵੀ ਪਾਈਆਂ ਸੀ। ਠੀਕ, ਚਲੋ ਠੀਕ ਹੈ, ਠੀਕ ਹੈ, ਫਿਰ ਮੈਂ ਫੜ ਲਿਆਵਾਂ ਉਹਦੀ ਡਰੈਸ, ਉਹਨੇ ਤਿਆਰ ਹੋਣਾ, ਫਿਰ ਜਾਣਾ ਵਾ। ਹਾਂਜੀ, ਚਲੋ ਠੀਕ, ਓਕੇ।
ਮੰਮੀ, ਪਾਪਾ ਨਾਲ ਡਏ ਸੀ ਗੱਲ ਕਰਨ, ਹੋ ਗਈ ਗੱਲ? ਵੈਸੇ ਨਾ ਤੁਸੀਂ ਅੱਜ ਬੜੀ ਸੋਹਣੀ। ਮੰਮੀ, ਮੰਮੀ ਮੇਰੇ ਨਾਲ ਬੁਲਾਣ ਕਿਉਂ ਨਹੀਂ ਡਏ? 3 ਦਿਨ ਹੋ ਗਏ ਨੇ, ਮੈਂ ਮੰਮੀ ਦੇ ਮਗਰ ਮਗਰ ਤੁਰੀ ਫਿਰਦੀ ਕਿ ਮੰਮੀ ਮੇਰੇ ਨਾਲ ਗੱਲ ਤੇ ਕਰੋ। ਮੇਰੀ ਗੱਲ ਦਾ ਹੁੰਗਾਰਾ ਤੱਕ ਵੀ ਨਹੀਂ ਦਿੰਦੇ ਕਿ ਮੇਰੀ ਗੱਲ ਸੁਣੀ ਕਿ ਨਹੀਂ ਸੁਣੀ ਇਹਨਾਂ ਨੇ। ਹੁਣ ਇਹਨਾਂ ਨੂੰ ਮੈਂ ਕੀ ਦੱਸਾਂ ਕਿ ਇੱਕ ਫੋਨ ਤੋਂ ਮੈਨੂੰ ਮੈਸੇਜ ਆਇਆ ਤੇ ਹੈਗਾ ਸੀ, ਉੱਥੇ ਲਿਖਿਆ ਤੇ ਹੈਗਾ ਸੀ ਕਿ ਫੋਨ ਮੇਰਾ ਟੁੱਟ ਗਿਆ ਪਰ ਮੈਂ ਠੀਕ ਆ। ਪਰ ਇਹਨਾਂ ਨੂੰ ਹੁਣ ਕੌਣ ਯਕੀਨ ਦਿਵਾਵੇ ਕਿ ਉਹ ਠੀਕ ਹੈਗੇ ਆ। ਜੇ ਮੈਂ ਤਿਆਰ ਹੋਈ ਆ ਤਾਂ ਮਤਲਬ ਮੈਂ ਖੁਸ਼ ਆ, ਤੇ ਇਹਦਾ ਮਤਲਬ ਮੇਰੀ ਉਹਨਾਂ ਨਾਲ ਗੱਲ ਹੋਈ ਹੋਊਗੀ ਤੇ ਮੈਂ ਠੀਕ ਹੋਣਗੇ ਉਹ।
ਕੁੜੀ ਮਗਰ ਮਗਰ ਘੁੰਮਣ ਡਈ ਆ ਕਿ ਮੇਰੇ ਨਾਲ ਗੱਲ ਕਰੋ, ਗੱਲ ਕਰੋ। ਦਿਲ ਤੇ ਮੇਰਾ ਵੀ ਕਰਦਾ ਵਾ ਕਿ ਘੁੱਟ ਕੇ ਉਹਨੂੰ ਜੱਫੀ ਪਾਵਾਂ, ਉਹਦੇ ਨਾਲ ਪਿਆਰ ਨਾਲ ਗੱਲ ਕਰਾਂ, ਪਰ ਕਿੱਦਾਂ ਮੈਂ ਐਡੀ ਛੇਤੀ ਇਹਨੂੰ ਮਾਫ ਕਰ ਦਾਂ? ਜੇ ਅੱਜ ਮੈਂ ਛੇਤੀ ਪਿਘਲ ਗਈ ਨਾ, ਤੇ ਅੱਗੇ ਤੋਂ ਤੇ ਫਿਰ ਇਹਨੇ ਨਾ ਹੋਰ ਗਲਤੀਆਂ ਕਰਨੀਆਂ। ਗਾਂਹ ਗਾਂਹ ਇਹਨੇ ਕੋਈ ਮੈਨੂੰ ਹੋਰ ਗੱਲਾਂ ਨਹੀਂ ਦੱਸੂਗੀ, ਸੇਵਕ ਦੇ ਮਗਰ ਲੱਗ ਕੇ ਹੋਰ ਗੱਲਾਂ ਲੁਕਾਊਗੀ। ਏਦਾਂ ਤੇ ਫਿਰ ਬੱਚੇ ਨੂੰ ਸ਼ਹਿ ਹੋ ਜਾਣੀ ਨਾ। ਜੇ ਬੱਚਾ ਗਲਤੀ ਕਰਦਾ ਤੇ ਮਾਂ ਪਿਓ ਦਾ ਫਰਜ਼ ਬਣਦਾ ਨਾ ਉਹਨਾਂ ਨੂੰ ਚੰਗੀ ਤਰ੍ਹਾਂ ਸਮਝਾਉਣਾ। ਠੀਕ ਹੈ, ਇਹ ਸਮਝਾਉਣਾ ਥੋੜਾ ਜਿਹਾ ਕਠੋਰ ਤਰੀਕੇ ਨਾਲ ਹੋਣ ਡਿਆ ਵਾ, ਪਰ ਜ਼ਰੂਰੀ ਆ।
ਮੰਮੀ, ਇੱਥੇ ਖੜੇ ਜੇ? ਵੈਸੇ ਨਾ ਮੌਸਮ ਅੱਜ ਬਹੁਤ ਵਧੀਆ ਵਾ। ਏਦਾਂ ਕਰਦੇ ਆ, ਤੁਹਾਡੇ ਵੀ ਨਾ ਵਾਲ ਰਿਬੌਂਡਿੰਗ ਕਰਵਾ ਦਿੰਦੇ ਆ ਸੋਹਣੇ। ਮੰਮੀ ਮੇਰਾ ਤੇ ਗੱਲ ਕਿਉਂ ਨਹੀਂ ਕਰਨ? ਕਿਹਦੇ ਨਾਲ ਮੈਂ ਗੱਲ ਕਰਾਂ? ਕਿਹਨੂੰ ਦੱਸਾਂ ਕਿ ਮੇਰੀ ਮੰਮੀ ਰੁੱਸ ਗਈ ਮੇਰੇ ਨਾਲ? ਕੋਈ ਗੱਲ ਨਹੀਂ, ਮੈਂ ਮਨਾ ਲੂੰਗੀ ਤੁਹਾਨੂੰ। ਕੀ ਕਰਾਂ ਮੈਂ? ਕਿੱਦਾਂ ਮਨਾਵਾਂ ਮੰਮੀ ਨੂੰ? ਹਾਂ, ਆ ਲੱਤ।
ਕਿਹਨੂੰ ਦੱਸਾਂ ਮੈਂ? ਮੇਰੀ ਕੋਈ ਆਵਾਜ਼ ਕਿਉਂ ਨਹੀਂ ਸੁਣਨ ਡਿਆ? ਦਰਦ ਹੋਣ ਦੀ, ਮੇਰੀ ਲੱਤ ਨਹੀਂ ਸਿੱਧੀ ਹੋਣ ਦੀ। ਆਈ ਆਈ, ਲੱਤ ਨਹੀਂ ਸਿੱਧੀ ਹੋਣ ਦੀ ਮੇਰੀ। ਆਈ, ਕੜਾਲ ਪੈ ਗਈ ਮੰਮੀ। ਹਾਂ ਮੰਮੀ।
ਕੀ ਹੋਇਆ ਸਿਮਰਤ, ਠੀਕ ਆ?
ਨਹੀਂ।
ਕੀ ਹੋਇਆ ਈ?
ਮੰਮੀ, ਲੱਤ ਨੂੰ ਕੜਾਲ।
ਲੱਤ ਨੂੰ ਕੜਾਲ ਤਾਂ ਕਰ ਲਿਆ ਮੈਂ ਕਰਾਂ ਸਹੀ ਤਾਂ।
ਨਹੀਂ ਮੰਮੀ, ਮੇਰੀ ਗੱਲ ਸੁਣੋ ਤੁਸੀਂ। ਵੇਖ ਲਓ, ਹੁਣ ਨਾ ਕਿਤੇ ਜਾਇਓ। ਮੈਂ ਤੁਹਾਡੇ ਕਿਦੋਂ ਦੀ ਸਵੇਰ ਦੀ ਲੱਗੀ, ਮੈਂ ਤੁਹਾਡੇ ਮਗਰ ਮਗਰ ਤੁਰੀ ਫਿਰਦੀ ਕਿ ਮੰਮੀ ਮੇਰੇ ਨਾਲ ਗੱਲ ਕਰ ਲਓ, ਗੱਲ ਕਰ ਲਓ। ਤੁਸੀਂ ਮੇਰੇ ਨਾਲ ਗੱਲ ਕਿਉਂ ਨਹੀਂ ਕਰਨ ਦੇ? ਮੰਮੀ, ਬੋਲੋ ਕੁਝ।
ਬਸ ਕਰ ਸਿਮਰਤ, ਇਹ ਬਚਪਨਾ ਛੱਡ ਦੇ ਹੁਣ ਆਪਣਾ। ਤੂੰ ਹੁਣ ਬੱਚੀ ਨਹੀਂ ਰਹੀ, ਹੁਣ ਤੂੰ ਇੱਕ ਬੱਚੇ ਦੀ ਮਾਂ ਬਣਨ ਵਾਲੀ ਆ ਤੇ ਤੂੰ ਇਹੋ ਜਿਹੀ ਹਰਕਤਾਂ ਕਰਨ ਡਈ ਆ। ਤੂੰ ਕਿਉਂ ਝੂਠਾ ਨਾਟਕ ਕਰਨ ਡਈ? ਫੇਰ ਝੂਠ ਬੋਲਿਆ ਨਾ। ਤੇਰੇ ਝੂਠ ਕਰਕੇ ਮੈਂ ਤੇਰੇ ਨਾਲ ਬੋਲਣਾ ਬੰਦ ਕੀਤਾ ਤੇ ਤੂੰ ਝੂਠ ਹੀ ਬੋਲਣ ਡਈ ਫੇਰ।
ਤੇ ਤੁਸੀਂ ਨੀ ਝੂਠ ਬੋਲਦੇ? ਤੁਸੀਂ ਵੀ ਤੇ ਇੱਕ ਵਾਰੀ ਆ ਜਦੋਂ ਪਿੱਛੇ ਜਿਹੇ ਕੋੜੇ ਜਿਹੇ ਲੱਡੂ ਖਵਾ ਕੇ ਪਹਿਲਾਂ ਮੈਨੂੰ ਕਹਿੰਦੇ, ਨਹੀਂ ਸਿਮਰਤ, ਬੜੇ ਸਵਾਦ, ਤੂੰ ਖਾ ਕੇ ਤੇ ਵੇਖ, ਸਵਾਦ ਲੱਗਣਗੇ ਤੈਨੂੰ। ਜਦੋਂ ਮੈਂ ਖਾਧੇ, ਮੈਨੂੰ ਕੌੜੇ ਲੱਗੇ। ਤੁਸੀਂ ਕਹਿੰਦੇ ਨਹੀਂ, ਸਵਾਦ ਹੀ ਸਵਾਦ, ਮੈਂ ਜਦੋਂ ਖਾਵਾਂ ਮੈਨੂੰ ਤੇ ਸਵਾਦ ਲੱਗਦੇ। ਉਹੀ ਤੇ ਝੂਠ ਸੀ।
ਜਿਹੜਾ ਕਿਸੇ ਦੀ ਭਲਾਈ ਲਈ ਝੂਠ ਬੋਲਿਆ ਜਾਂਦਾ ਨਾ, ਉਹਨੂੰ ਝੂਠ ਨਹੀਂ ਕਹਿੰਦੇ। ਇਹ ਤੇਰੇ ਭਲੇ ਲਈ ਕਹਿੰਨੀ ਮੈਂ ਕਿ ਤੂੰ ਕਿਸੇ ਤਰ੍ਹਾਂ ਉਹ ਖਾ ਲੈ, ਕਿਉਂਕਿ ਉਹ ਐਸ ਹਾਲਤ ਵਿੱਚ ਜ਼ਰੂਰੀ ਹੁੰਦੇ ਨੇ ਤੇ ਚੰਗੇ ਹੁੰਦੇ ਨੇ ਸਿਹਤ ਲਈ।
ਮੰਮੀ, ਮੇਰੀ ਗੱਲ ਸੁਣੋ, ਤੁਸੀਂ ਮੇਰੇ ਨਾਲ ਜ਼ਿਆਦਾ ਤੇ ਨਾਰਾਜ਼ ਨਾ ਰਿਹਾ ਕਰੋ। ਮੇਰੇ ਨਾਲ ਹੈ ਵੀ ਕੌਣ ਘਰ 'ਚ ਗੱਲ ਕਰਨ ਵਾਲਾ? ਤੁਹਾਡੇ ਨਾਲ ਤੇ ਮੈਂ ਗੱਲ ਕਰਨੀ ਹੁੰਦੀ ਆ।
ਤੇ ਫਿਰ ਤੂੰ ਮੇਰੇ ਨਾਲ ਇਹੋ ਜਿਹੀ ਹਰਕਤਾਂ ਨਾ ਕਰਿਆ ਕਰ ਹਾਂ। ਕਿਉਂ ਤੂੰ ਮੈਨੂੰ ਝੂਠ ਬੋਲਿਆ? ਜੇ ਤੇਰਾ ਮੇਰੇ ਬਗੈਰ ਦਿਲ ਨਹੀਂ ਲੱਗਦਾ ਤੇ ਫਿਰ ਤੂੰ ਝੂਠ ਕਿਉਂ ਬੋਲਿਆ ਮੈਨੂੰ? ਝੂਠ ਵੀ ਨਾ ਨਾ ਬੋਲਿਆ ਕਰ।
ਮਾਫ ਕਰ ਦਿਓ। ਤੁਹਾਨੂੰ ਪਤਾ, ਇੱਕ ਤੁਹਾਨੂੰ ਖੁਸ਼ਖਬਰੀ ਦੱਸਾਂ?
ਆ ਇਹ ਵੀ ਹੁਣ ਕੋਈ ਨੌਟੰਕੀ ਹੋਣੀ ਆ।
ਨਹੀਂ ਨਹੀਂ, ਸੱਚੀ ਆ। ਵੇਖਿਓ, ਜਦੋਂ ਮੈਂ ਤੁਹਾਨੂੰ ਦੱਸਿਆ ਨਾ, ਤੁਸੀਂ ਪੂਰੇ ਖੁਸ਼ ਹੋ ਜਾਣਾ ਵਾ।
ਦੱਸ ਫਿਰ, ਕਿਹੜੀ ਖੁਸ਼ਖਬਰੀ ਆ?
ਤੁਹਾਨੂੰ ਪਤਾ, ਮੈਨੂੰ ਨਾ ਕੱਲ ਨਾ ਮੈਸੇਜ ਆਇਆ ਸੀ ਫੋਰਨ ਵਾਲੇ ਨੰਬਰ ਤੋਂ। ਉੱਥੇ ਲਿਖਿਆ ਵੀ ਕਿ ਸਿਮਰਤ, ਮੈਂ ਬਿਲਕੁਲ ਠੀਕ ਆ, ਮੇਰਾ ਫੋਨ ਟੁੱਟ ਗਿਆ ਵਾ, ਹੋ ਸਕਦਾ ਮੈਂ ਕੱਲ ਪਰਸੋਂ ਤੈਨੂੰ ਫੋਨ ਕਰਾਂ।
ਸੇਵਕ ਦਾ ਮੈਸੇਜ ਆਇਆ ਸੀ?
ਹਾਂਜੀ।
ਸੱਚੀ ਆ? ਬਿਲਕੁਲ ਠੀਕ ਠਾਕ ਆ?
ਹਾਂਜੀ ਮੰਮੀ, ਉਹ ਠੀਕ ਠਾਕ ਆ।
ਵੇਖੀ, ਹੁਣ ਮੈਨੂੰ ਇਸ ਗੱਲ ਦਾ ਝੂਠ ਨਾ ਬੋਲੀਂ ਕਿ ਮੈਂ ਮੰਮੀ ਨੂੰ ਮਨਾਉਣ ਵਾਸਤੇ ਕਹਿ ਦਾਂ।
ਨਹੀਂ ਨਹੀਂ ਮੰਮੀ, ਸੱਚੀ ਝੂਠ ਨਹੀਂ ਮੈਂ, ਬਸ ਮੇਰਾ ਫੋਨ ਚੈੱਕ ਕਰ ਲਓ, ਮੈਂ ਇਸ ਚੀਜ਼ ਦਾ ਝੂਠ ਨਹੀਂ ਮਾਰਨੀ। ਇਸੇ ਕਰਕੇ ਤੇ ਮੈਂ ਅੱਜ ਖੁਸ਼ ਹੈਗੀ ਕਿ ਚਲੋ ਉਹਨਾਂ ਦਾ ਪਤਾ ਤੇ ਲੱਗਾ ਕਿ ਠੀਕ ਠਾਕ ਆ।
ਫੋਨ ਆਇਆ ਫਿਰ ਬਾਅਦ ਚ ਤੈਨੂੰ?
ਨਹੀਂ, ਫੋਨ ਤੇ ਨਹੀਂ ਮੈਨੂੰ ਆਇਆ, ਬਸ ਮੈਸੇਜ ਹੀ ਕੀਤਾ। ਹੋ ਸਕਦਾ ਫੋਨ ਦਾ ਇੰਤਜ਼ਾਮ ਕਰਦੇ ਹੋਣ।
ਜਿਹੜੇ ਨੰਬਰ ਤੋਂ ਤੈਨੂੰ ਮੈਸੇਜ ਆਇਆ, ਤੂੰ ਫੇਰ ਮੈਸੇਜ ਕਰਕੇ ਵੇਖਣਾ ਸੀ ਕਿ ਸੇਵਕ ਲਾਗੇ ਹੈਗਾ ਤਾਂ ਸਾਡੀ ਗੱਲ ਕਰਾ ਦਿਓ।
ਮੰਮੀ, ਮੈਂ ਕੀਤਾ ਸੀ, ਪਰ ਉਹ ਮੇਰੇ ਨੂੰ ਜਵਾਬ ਨਹੀਂ ਆਇਆ। ਫਿਰ ਮੈਂ ਕਿਹਾ ਕੀ ਪਤਾ ਫੋਨ ਦਾ ਇੰਤਜ਼ਾਮ ਕਰਦੇ ਹੋਣ। ਕੋਈ ਨਾ, ਤੁਸੀਂ ਨਾ ਟੈਨਸ਼ਨ ਨਾ ਲਓ। ਵੇਖੋ, ਅੱਜ ਦਾ ਦਿਨ ਨਾ ਆਪਾਂ ਖਰਾਬ ਕਰੀਏ, ਚੰਗਾ ਚੰਗਾ ਸਭ ਕੁਝ ਹੋਵੇ। ਹੁਣ ਤੁਸੀਂ ਪਾਪਾ ਨਾਲ ਗੱਲ ਕੀਤੀ, ਤੁਹਾਡਾ ਵੀ ਮਨ ਖੁਸ਼ ਸੀ ਨਾ।
ਇਹੋ ਖੁਸ਼ੀ ਪੁੱਤ ਮੈਂ ਤੇਰੇ ਵੱਲ ਵੀ ਤੇ ਵੇਖਣਾ ਚਾਹੁੰਦੀ ਨਾ, ਸੇਵਕ ਤੇਰੇ ਨਾਲ ਗੱਲ ਕਰੇ। ਅੱਜ ਕਿੰਨਾ ਵੱਡਾ ਦਿਨ ਆ। ਹਰ ਜਨਾਨੀ ਨੂੰ ਹੁੰਦਾ ਮੈਂ ਆਪਣੇ ਆਦਮੀ ਦੇ ਕੋਲ ਹੋਵਾਂ। ਜੇ ਚਲੋ ਦੇਸਾਂ ਪਰਦੇਸਾਂ 'ਚ ਕਈਆਂ ਦੇ ਬੰਦੇ ਹੁੰਦੇ, ਪਰ ਗੱਲ ਤੇ ਘੱਟੋ ਘੱਟ ਕਰਨੀ ਚਾਹੀਦੀ ਇਹਨਾਂ ਨੂੰ, ਸੇਵਕ ਨੂੰ। ਉਹਨੂੰ ਵੀ ਤੇ ਪਤਾ ਸੀ ਨਾ ਤੂੰ ਵਰਤ ਰੱਖਣਾ ਵਾ।
ਕੋਈ ਗੱਲ ਨਹੀਂ ਮੰਮੀ, ਹੁਣ ਜਦੋਂ ਫੋਨ ਆਊਗਾ ਨਾ, ਚੰਗਾ ਤੁਸੀਂ ਡਾਂਟੋ ਇੱਕ ਵਾਰੀ ਉਹਨਾਂ ਨੂੰ। ਨਾਲੇ ਮੈਂ ਵੀ ਉਹਨਾਂ ਦਾ ਦਬਕਾ ਮਾਰੂੰਗੀ, ਮੈਂ ਕਹੂੰਗੀ ਮੈਂ ਨਹੀਂ ਅੱਜ ਤੋਂ ਬਾਅਦ ਤੁਹਾਡੇ ਕਦੀ ਵੀ ਮਗਰ ਲੱਗਣਾ, ਆਪ ਤਾਂ ਤੁਸੀਂ ਚੱਲ ਜਾਂਦੇ ਜੇ, ਸਿਆਪਾ ਮੇਰੇ ਭਾਅ ਦਾ ਪਾ ਜਾਂਦੇ ਜੇ ਤੇ ਮੰਮੀ ਮੇਰੇ ਨਾਲ ਨਹੀਂ ਗੱਲ ਕਰਦੇ।
ਹਜੇ ਵੀ ਤੂੰ ਵੇਟ ਕਰਨ ਡਈ ਐ, ਇੱਕ ਮੈਸੇਜ ਦੇ ਸਹਾਰੇ ਬਹਿ ਗਈ ਐ ਤੂੰ। ਕਿੱਡਾ ਵੱਡਾ ਦਿਨ ਹੈ ਪੁੱਤ ਅੱਜ, ਅੱਜ ਤੇ ਉਹਦਾ ਫੋਨ ਆਉਣਾ ਜ਼ਰੂਰੀ ਆ। ਉਹਨੂੰ ਚਾਹੀਦਾ ਕਿਸੇ ਵੀ ਤਰੀਕੇ ਤੈਨੂੰ ਫੋਨ ਕਰੇ।
ਮੰਮੀ, ਉਧਰ ਕਿਹੜਾ ਪਤਾ ਹੁੰਦਾ ਵਾ ਕਿ ਦਿਨ ਵਾਰ ਜਾਂ ਫਿਰ ਕਿ ਕਰਵਾ ਚੌਥ ਹੁੰਦਾ ਵਾ, ਫੋਰਨ 'ਚ ਥੋੜੀ ਪਤਾ ਹੋਊਗਾ।
ਬਸ ਤੂੰ ਤੇ ਉਹਦੀ ਵੱਲ ਦੀ ਸਾਈਡ ਲਿਆ ਕਰ ਬਸ, ਕਿਸੇ ਤਰ੍ਹਾਂ ਉਹਨੂੰ ਬਚਾ ਲਵਾਂ ਮੰਮੀ ਦੀਆਂ ਝਿੜਕਾਂ ਤੋਂ। ਕਦੀ ਇਹ ਨਾ ਸੋਚੀ ਕਿ ਮੰਮੀ ਵੀ ਸਹੀ ਕਹਿਣ ਡਈ ਆ। ਕਿਹਦੇ ਪਿੱਛੇ ਗਿਆ ਉਹ, ਮੈਨੂੰ ਦੱਸੀ ਜਰਾ। ਕੋਈ ਕੰਮਕਾਰ ਵੱਲੋਂ ਤਾਂ ਨਹੀਂ ਨਾ ਗਿਆ? ਕੋਈ ਉਹਨੇ ਤੇ ਕਮੀ ਤੇ ਨਹੀਂ ਸੀ ਨਾ ਕਿ ਉੱਥੇ ਪੈਸਾ ਕਮਾਣ ਗਿਆ ਵਾ? ਜਾਂ ਉਹ ਸ਼ੁਰੂ ਤੋਂ ਤਾਂ ਨਹੀਂ ਨਾ ਬਾਹਰ ਹੀ? ਆਪਣੀਆਂ ਖੁਸ਼ੀਆਂ ਖਰਾਬ ਕੀਤੀਆਂ ਨਾ। ਐਡਾ ਵੱਡਾ ਦਿਨ, ਪਹਿਲਾ ਕਰਵਾ ਚੌਥ ਹੋਵੇ ਤੇ ਤੁਸੀਂ ਵੱਖਰੇ ਵੱਖਰੇ ਹੋਵੋ। ਦੱਸ ਮੈਨੂੰ, ਉਹਦੇ ਪਿੱਛੇ ਗਿਆ ਨਾ, ਹਰਪ੍ਰੀਤ ਪਿੱਛੇ, ਤੇਰੀ ਮਾਮੀ ਦੀ ਕੁੜੀ ਪਿੱਛੇ?
ਹਾਂਜੀ।
ਜਿਹੜੇ ਤੁਹਾਡੀ ਬਾਤ ਨਹੀਂ ਪੁੱਛਦੇ। ਮਾਮੀ ਤੇਰੀ ਨੂੰ ਵੀ ਪਤਾ ਹੈ ਨਾ ਕਿ ਵਰਤ ਆ ਕੁੜੀ ਨੇ ਰੱਖਣਾ, ਆਈ ਕਿਤੇ ਲੈ ਕੇ ਕੁਛ? ਭਾਵੇਂ ਮੈਂ ਸਾਰਾ ਕੁਛ ਕੀਤਾ, ਮੇਰਾ ਫਰਜ਼ ਆ, ਮੈਂ ਕਰਨਾ ਵੀ ਆ, ਮੈਂ ਕਿਸੇ ਤੋਂ ਮੰਗਦੀ ਵੀ ਨਹੀਂ। ਉਹ ਆ ਕੇ ਇੱਥੇ ਖਲੋ ਕੇ ਪਿਆਰ ਹੀ ਤੇਰੇ ਸਿਰ ਤੇ ਦੇ ਜਾਂਦੀ ਨਾ, ਮੈਨੂੰ ਉਹ ਵੀ ਵਾਧੂ ਹੀ ਕਿ ਕੁੜੀਏ ਤੂੰ ਵਰਤ ਰੱਖਣਾ ਵਾ ਪਹਿਲਾਂ। ਪਰ ਉਹ ਬਸ 1100 ਰੁਪਇਆ ਤੇਰੇ ਅਕਾਊਂਟ 'ਚ ਪਾਤਾ, ਵਰਤ ਦਾ ਸਮਾਨ ਲੈ ਲਈ। ਕੀ ਆਉਂਦਾ 1100 ਰੁਪਏ 'ਚ, ਮੈਨੂੰ ਦੱਸੀ ਜਰਾ।
ਚਲੋ ਕੋਈ ਨਾ ਮੰਮੀ।
ਉਹ 1100 ਵੀ ਨਾ ਦਿੰਦੀ, ਆ ਕੇ ਇੱਥੇ ਖਲੋ ਹੀ ਜਾਂਦੀ। ਸਮਾਨ ਤੇ ਮੈਂ ਤੈਨੂੰ ਸਾਰਾ ਲਿਆਤਾ ਸੀ, ਸੂਟ ਵੀ ਤੈਨੂੰ ਮੈਂ ਨਵੇਂ ਸਵਾਤੇ ਸੀ, ਸਭ ਕੁਝ ਤੈਨੂੰ ਲਿਆਤਾ ਮੈਂ। ਮੈਨੂੰ ਕਿਸੇ ਚੀਜ਼ ਦੀ ਨਹੀਂ ਕਮੀ ਗੀ, ਬਸ ਪਿਆਰ ਦੀ ਕਮੀ ਆ। ਜੇ ਆ ਕੇ ਉਹ ਤੈਨੂੰ ਪਿਆਰ ਦੇ ਜਾਂਦੀ ਤੇ ਤੇਰਾ ਵੀ ਮਾਣ ਸਤਿਕਾਰ ਵੱਧਦਾ ਤੇ ਮੈਨੂੰ ਵੀ ਹੁੰਦਾ ਕਿ ਚੱਲ ਕੋਈ ਗੱਲ ਨਹੀਂ, ਜੇ ਮੇਰਾ ਪੁੱਤ ਇਹਨਾਂ ਪਿੱਛੇ ਗਿਆ ਹੀ ਆ ਤੇ ਘੱਟੋ ਘੱਟ ਇਹਨਾਂ ਨੂੰ ਵੀ ਤੇ ਮੇਰੀ ਧੀ ਦੀ ਫਿਕਰ ਆ। ਉਹ ਤਾਂ ਵੜ ਕੇ ਬੈਠੀ ਹੋਣੀ ਆਪਣੀ ਧੀ ਦੇ ਘਰ, ਉਧਰ ਤਾਂ ਸਾਰਾ ਪੂਜ ਕੇ ਆਈ ਹੋਣੀ ਆ। ਅਗਲੇ ਭਾਵੇਂ ਉਹਦੀ ਕਦਰ ਪਾਉਂਦੇ ਕੁੜੀ ਦੀ, ਭਾਵੇਂ ਨਹੀਂ ਪਾਉਂਦੇ, ਉੱਥੇ ਭਾਵੇਂ ਛਿੱਤਰਾਂ 'ਚ ਉਹਨੂੰ ਪਾਣੀ ਪਿਆਉਂਦੇ ਹੋਣ, ਉੱਥੇ ਤੇ ਚਲ ਗਈ ਹੋਣੀ ਉਹਦੀ ਕਦਰ ਬਣਾਉਣ ਵਾਸਤੇ।
ਕੋਈ ਗੱਲ ਨਹੀਂ ਮੰਮੀ, ਤੁਸੀਂ ਆ ਗਏ ਜੇ ਨਾ ਮੇਰਾ ਸਭ ਕੁਝ ਕਰਨ ਵਾਲੇ। ਮੈਨੂੰ ਕੀ ਲੋੜ ਪਈ ਕਿਸੇ ਨੂੰ ਕਹਿਣ ਦੀ ਕਿ ਤੁਸੀਂ ਆ ਕੇ ਕਰੋ, ਜਦੋਂ ਤੁਸੀਂ ਮੇਰੇ ਨਾਲ ਖਲੋਤੇ ਜੇ, ਸੇਵਕ ਮੇਰੇ ਨਾਲ ਹੈ, ਮੈਨੂੰ ਕੀ ਲੋੜ ਹੈ ਕਿਸੇ ਦੀ।
ਅਸੀਂ ਤੇ ਪੁੱਤ ਕਰਨਾ ਹੀ ਕਰਨਾ, ਪਰ ਫਿਰ ਵੀ ਇੱਕ ਮਾਣ ਹੁੰਦਾ। ਚੱਲ ਛੱਡ ਤੂੰ ਇਹਨਾਂ ਗੱਲਾਂ ਨੂੰ। ਮੈਨੂੰ ਨਾ ਟੇਲਰ ਦਾ ਫੋਨ ਆ ਗਿਆ ਸੀਗਾ।
ਅੱਛਾ।
ਤੇਰੀ ਡਰੈਸ ਜਿਹੜੀ ਸ਼ਾਮ ਵਾਸਤੇ ਬੰਨੀ ਦਿੱਤੀ ਸੀ ਨਾ, ਉਹ ਬਣ ਗਈ ਆ। ਤੇ ਤੂੰ ਇਸ ਤਰ੍ਹਾਂ ਕਰ, ਆਪਣੀ ਤਿਆਰੀ ਕਰ, ਬਾਕੀ ਆਪਣਾ ਸਮਾਨ ਜੁਐਲਰੀ ਵਗੈਰਾ ਜਿਹੜੀ ਲਿਆਂਦੀ ਸੀ ਨਾ, ਕੱਢ ਕੇ ਰੱਖ ਲੈ, ਜਿਹੜੀ ਪਾਉਣੀ ਨਾਲ ਡਰੈਸ ਦੇ।
ਠੀਕ ਹੈ।
ਤੇ ਮੈਂ ਲੈ ਕੇ ਆਉਣੀ ਆ ਤੇ ਤੂੰ ਤਿਆਰ ਹੋ ਹੁਣੇ, ਫਿਰ ਤੈਨੂੰ ਪਤਾ ਗਲੀ ਵਾਲਿਆਂ ਨੇ ਆਵਾਜ਼ਾਂ ਮਾਰਨੀਆਂ ਸ਼ੁਰੂ ਕਰ ਦੇਣੀਆਂ, ਕਥਾ ਸੁਣਨ ਜੋ ਜਾਣਾ ਵਾ।
ਹਾਂਜੀ ਹਾਂਜੀ।
ਤੇ ਤੂੰ ਆਪਣੀ ਤਿਆਰੀ ਕਰ, ਬਾਕੀ ਚੂੜੀਆਂ ਚਾੜੀਆਂ ਪਾ ਕੇ, ਠੀਕ ਹੈ ਨਾ?
ਹਾਂਜੀ ਹਾਂਜੀ, ਕੋਈ ਨਾ, ਮੈਂ ਕਰਦੀ।
ਤੇ ਬਾਕੀ ਸੇਵਕ ਨੂੰ ਨਾ ਉਸੇ ਨੰਬਰ ਤੇ ਮੈਸੇਜ ਕਰੀ ਚੱਲ, ਮੇਰੇ ਫੋਨ ਤੋਂ ਵੀ ਕਰਦੇ, ਆਪਣੇ ਤੋਂ ਵੀ ਕਰਦੇ। ਉਹਨੂੰ ਵੌਇਸ ਮੈਸੇਜ ਛੱਡ ਕਿ ਮੈਨੂੰ ਫੋਨ ਜ਼ਰੂਰ ਕਰੇ, ਤੇ ਜਦੋਂ ਫੋਨ ਆ ਜਾਂਦਾ ਨਾ, ਮੇਰੇ ਨਾਲ ਵੀ ਉਹਦੀ ਗੱਲ ਜ਼ਰੂਰ ਕਰਾਉਣੀ ਹੈ।
ਹਾਂਜੀ ਹਾਂਜੀ ਮੰਮੀ, ਮੈਨੂੰ ਪਤਾ ਵਾ ਕਿ ਉਹ ਅੱਜ ਜ਼ਰੂਰ ਫੋਨ ਕਰਨਗੇ।
ਚੱਲ ਪੁੱਤ, ਫੋਨ ਕਰ ਦਵੇ ਤੇ ਵਧੀਆ ਗੱਲ ਆ। ਵੈਸੇ ਤੇ ਮੈਨੂੰ ਮੇਰੇ ਪੁੱਤ ਤੇ ਇੰਨਾ ਕੁ ਮਾਣ ਤੇ ਹੈਗਾ ਵਾ ਕਿ ਉਹ ਕਰੇਗਾ ਫੋਨ। ਬਸ ਉਹਨੂੰ ਮੈਨੂੰ ਡਰ ਬਸ ਇਹੀ ਆ ਕਿਤੇ ਇਹ ਮੁਸੀਬਤ 'ਚ ਨਾ ਹੋਵੇ। ਅੱਗੇ ਤੋਂ ਮੈਂ ਤੈਨੂੰ ਇਹ ਗੱਲ ਦੱਸ ਦਿੰਨੀ ਹਾਂ, ਕਿਸੇ ਦੇ ਮਗਰ ਲੱਗ ਕੇ ਆਪਣਾ ਦਿਨ ਤਿਉਹਾਰ ਨਹੀਂ ਖਰਾਬ ਕਰਨਾ। ਜਿਹੜੀ ਵੀ ਗੱਲ ਮੈਨੂੰ ਪਹਿਲੇ ਪਤਾ ਹੋਣੀ ਚਾਹੀਦੀ, ਸਮਝ ਲੱਗੀ ਆ? ਤੇ ਹੁਣ ਮੈਂ ਫੜ ਲਿਆ ਡਰੈਸ ਤੇਰੀ ਟੇਲਰ ਕੋਲੋਂ, ਤੇ ਤੂੰ ਆ ਬੂਹੇ ਬਾਰੀਆਂ ਬੰਦ ਕਰਕੇ ਦਰਵਾਜ਼ਾ ਬਾਹਰ ਦਾ ਵੀ ਬੰਦ ਕਰ ਲੈ ਤੇ ਅੰਦਰ ਬੈਠ ਜਾ ਅਰਮਾਨ ਨਾਲ, ਆਪਣੀ ਜੁਐਲਰੀ ਵਗੈਰਾ ਸੈੱਟ ਕਰ ਲੈ, ਠੀਕ ਹੈ?
ਹਾਂਜੀ ਮੰਮੀ।
ਚੱਲ ਠੀਕ, ਮੈਂ ਲੈ ਕੇ ਆਈ।
ਵੇਖ ਲਓ ਮਾਮਾ ਜੀ, ਇੰਨੇ ਟਾਈਮ ਤੋਂ ਬਾਅਦ ਆਏ ਜੇ। ਜੇ ਮੈਂ ਤੁਹਾਨੂੰ ਚਾਹ ਕਿਹਾ ਨਾ, ਤੁਸੀਂ ਚਾਹ ਪੀਤੀ। ਮੈਂ ਕਿਹਾ ਚਲ ਕੁਝ ਖਾਣ ਲਈ ਬਣਾਉਂਦੀ ਆ, ਤਾਂ ਵੀ ਨੀ ਤੁਸੀਂ ਬਣਾਉਣ ਦਿੰਦੇ।
ਉਹ ਪੁੱਤ, ਕੁਛ ਖਾਣਾ ਪੀਣਾ ਨਹੀਂ ਗਾ, ਸਮਝਿਆ ਕਰ।
ਮਾਮੇ ਤੇਰੇ ਨੇ ਨਾ ਮੇਰੇ ਕਰਕੇ ਵਰਤ ਰੱਖਿਆ ਹੈ। ਨਸੀਬਾਂ ਵਾਲੀ ਆ ਮੈਂ। ਹੋਰ ਸੁਣ ਲਾ, ਅਰਜਨ ਨੇ ਵੀ ਰੱਖਿਆ ਹੋਇਆ ਹੈ।
ਅੱਛਾ।
ਸੇਵਕ ਨੇ ਰੱਖਿਆ ਤੇਰੇ ਨਾਲ। ਉਹ ਤੇ ਪਹਿਲੇ ਕਰਵਾ ਚੌਥ ਤੇ ਤੈਨੂੰ ਛੱਡ ਕੇ ਤੁਰਿਆ ਫਿਰਦਾ ਵਾ। ਚੱਲ ਉਹਦੀ ਗੱਲ ਨਾਲ ਨਾ ਹੁਣ ਮੇਲ ਖਾਈ, ਉਹਦਾ ਤਾਂ ਪਰਦੇਸਾਂ ਨੂੰ ਗਿਆ ਹੈ, ਅਮਰੀਕਾ। ਫਿਰ ਹੁਣ ਉਹਦਾ ਪਹਿਲਾ ਕੀ ਤੇ ਦੂਜਾ ਕੀ, ਹੁਣ ਬੰਦੇ ਨੇ ਬਾਹਰ ਸੈੱਟ ਵੀ ਤਾਂ ਹੋਣਾ ਹੈ। ਤੇਰਾ ਤੇ ਇੱਥੇ ਹੈ ਨਾ ਜੀ। ਏਦਾਂ ਨਾ ਦੇਖੋ, ਸਹੀ ਕਹਿੰਨੀ ਪਈ ਆ। ਉਹਦਾ ਫਰਜ਼ ਨਹੀਂ ਸੀ ਬਣਦਾ ਕਿ ਆਪਣੀ ਜਨਾਨੀ ਕੋਲ ਇੱਥੇ ਰਹਿੰਦਾ? ਪਹਿਲਾ ਵਰਤ ਉੱਤੋਂ ਹਾਲਤ ਉਹੋ ਜੀ।
ਕੋਈ ਗੱਲ ਨਹੀਂ ਮਾਮੀ ਜੀ, ਮੈਂ ਖੁਸ਼ ਹਾਂ ਏਦਾਂ ਵੀ। ਤੇ ਰਹੀ ਗੱਲ ਜਿਨ੍ਹਾਂ ਦੇ ਓਦਾਂ ਵੀ ਪਰਦੇਸ ਹੁੰਦੇ ਆ, ਹਰਪ੍ਰੀਤ ਦੀ ਦਾ ਕਿਹੜਾ ਅਰਜਨ ਇੱਥੇ ਆ ਚੱਲਿਆ, ਜਦੋਂ ਵਰਤ ਖੋਲਣਾ ਹੋਊ ਉਹਨਾਂ ਨੇ ਵੀ ਫੋਟੋ ਨਾ ਵੇਖਣਾ ਤੇ ਮੈਂ ਵੀ ਓਦਾਂ ਹੀ ਖੋਲ ਲੂੰਗੀ।
ਵੇਖ ਲਿਆ ਜੇ, ਵੇਖ ਲਿਆ ਜੇ ਨਾ, ਫਿਰ ਤੁਸੀਂ ਕਹਿੰਦੇ ਬੋਲਦੀ ਐਡੀ ਜ਼ਬਾਨ ਚਲਾਉਂਦੀ ਮੇਰੇ ਅੱਗੇ।
ਵੇਖ ਲਿਆ, ਮੈਂ ਵੇਖ ਲਿਆ। ਬਸ ਕਰ ਜਾ ਹੁਣ।
ਮੰਮੀ ਸਹੀ ਤਾਂ ਕਹਿੰਦੀ, ਵੇਖੋ ਕਿੰਨੀ ਸੋਹਣੀ ਲੱਗਦੀ ਪਈ ਹੈ। ਮੇਰੇ ਤੇ ਅੱਖਾਂ ਹੀ ਨਹੀਂ ਓਹਲੇ ਹੋਣਦੀਆਂ ਹੈਗੀਆਂ ਵੀ ਮੈਂ ਉਹਨੂੰ ਕਰ ਲਾਂ।
ਵੇ ਗੱਲ ਇੱਕ ਹੈਗੀ ਅੰਜੂ, ਵੇਖ ਸਿੰਮਾ ਸਾਡੀ ਕਿਹੜੀ ਸੋਹਣੀ ਲੱਗਣ ਦੀ, ਕਿਹੜੀ ਹਸਮੁਖ ਲੱਗਣ ਦੀ ਹੈ। ਇਹਨੂੰ ਕਹਿੰਦੇ ਆ ਕਿ ਚਿਹਰੇ ਤੇ ਖੁਸ਼ੀ, ਪਰ ਇਹ ਖੁਸ਼ੀ ਮੈਨੂੰ ਹਰਪ੍ਰੀਤ ਤੇ ਨਜ਼ਰ ਨਹੀਂ ਆ ਰਹੀ।
ਓਹੋ, ਉਹਦੇ ਬੱਚਾ ਕੋਲ ਹੈ, ਕੁੱਛੜ ਹੈ। ਦੱਸੋ ਹੁਣ ਤੁਹਾਡੇ ਸਾਹਮਣੇ ਕੀ ਕਰਨ ਡਈ ਸੀ ਕੁੜੀ, ਕਿੰਨੀ ਚਿੜ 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 ਕਰਦੀ ਰਹਿੰਦੀ ਹੈ, ਕਿਵੇਂ ੜੀ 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 ਲਾਂਦੀ, ਮਸਾਂ ਉਹਨੂੰ ਸਵਾਉਂਦੀ ਹੈ। ਇਸ ਹਾਲਤ 'ਚ ਜਨਾਨੀ ਦੀ ਇਹੀ ਹਾਲਤ ਹੁੰਦੀ ਹੈ। ਇਹਦੇ ਤੇ ਅਜੇ
ਡਾਈਪਰ ਚੈੱਕ ਕਰੋ।
ਨਾਲ ਜ਼ਿੰਮੇਵਾਰੀ ਥੋੜੀ ਅਜੇ ਪਈ ਆ, ਸੱਸ ਨੌਕਰ ਬਣੀ ਫਿਰਦੀ ਹੈ, ਹੁਣ ਸਮਾਨ ਤੋਰ ਲਿਆ ਹੈ, ਘਰ
ਚੱਲ ਤੂੰ ਛੱਡ ਆਪਣੀਆਂ ਗੱਲਾਂ, ਫੇਰ ਲੈ ਕੇ ਬਹਿ ਗਈ ਐ। ਤੂੰ ਦੱਸ ਪੁੱਤ, ਤੂੰ ਖੁਸ਼ ਆ?
ਬਹੁਤ ਜ਼ਿਆਦਾ ਖੁਸ਼ ਹਾਂ ਮੈਂ। ਤੁਸੀਂ ਨਾ ਹੁਣ ਆਉਂਦੇ ਜਾਂਦੇ ਰਿਹਾ ਕਰੋ, ਬੜੇ ਟਾਈਮ ਲਾ ਦਿੰਦੇ ਤੁਸੀਂ।
ਕੋਈ ਗੱਲ ਨਹੀਂ ਪੁੱਤ। ਤੇ ਸੱਸ ਕਿੱਥੇ ਆ?
ਮੰਮੀ ਇੱਥੇ ਹੀ ਆ, ਕੋਈ ਨਾ ਆ ਜਾਂਦੇ, ਉਹ ਨਾ ਮੇਰੇ ਲਈ ਸਮਾਨ ਲੈਣ ਗਏ ਥੋੜਾ ਜਿਹਾ ਬਾਜ਼ਾਰੋਂ।
ਨੀ ਆਪ ਲੈ ਆਇਆ ਕਰ ਕਿਤੇ ਕੁਛ, ਤੂੰ ਵੀ ਤੁਰ ਲਿਆ ਕਰ, ਉਹਨੂੰ ਕੀ ਤੂੰ ਤੋਰੀ ਫਿਰਦੀ ਆ, ਹੈਂ?
ਮੰਮੀ ਨਾ ਮੈਨੂੰ ਨਹੀਂ ਜਾਣ ਦਿੰਦੇ, ਮੈਂ ਉਹਨਾਂ ਨੂੰ ਖੁਦ ਕਿਹਾ ਸੀ। ਵੈਸੇ ਵੀ ਕੱਲ ਹੋ ਕੇ ਆਈ ਸੀ ਬਾਜ਼ਾਰ ਤੋਂ, ਜਿਹੜਾ ਤੁਸੀਂ 1100 ਰੁਪਿਆ ਪਾਇਆ ਸੀ ਨਾ, ਉਹਦਾ ਸਮਾਨ ਲਿਆਂਦਾ ਸੀ।
1100? ਇਹ ਕੀ ਗੱਲ ਅੰਜੂ, ਤੂੰ ਉਸ ਕੁੜੀ ਨੂੰ 21,000 ਰੁਪਇਆ ਪਾਇਆ ਅਕਾਊਂਟ 'ਚ, ਇਹਨੂੰ 1100 ਕਿਉਂ?
ਓਹੋ,
ਮਾਮਾ ਜੀ, ਮੈਂ ਖੁਦ ਹੀ ਕਿਹਾ ਸੀ ਇਹਨਾਂ ਨੂੰ, ਮੈਂ ਕਿਹਾ ਸੀ ਕਿ ਮੰਮੀ ਨੇ ਨਾ ਮੈਨੂੰ ਸਾਰਾ ਸਮਾਨ ਲਿਆ ਕੇ ਦੇ ਦਿੱਤਾ, ਤੁਸੀਂ ਏਦਾਂ ਕਰੋ, ਸ਼ਗਨ ਦੇ ਤੌਰ ਤੇ ਤੁਸੀਂ ਮੈਨੂੰ ਪਾ ਦਿਓ, ਬਾਕੀ ਰਹੀ ਗੱਲ ਮੈਂ ਕਿਹੜਾ ਖਰਚੇ ਆ, ਅਕਾਊਂਟ 'ਚ ਹੀ ਪਏ ਆ।
ਆਹੋ।
ਗੱਲ ਉਹ ਨਹੀਂ ਗੀ, ਕਹਿੰਦੇ ਹਰਪ੍ਰੀਤ ਦੀ ਸੀ ਮੇਰੇ ਕੋਲ ਸਭ ਕੁਝ ਹੈਗਾ, ਫਿਰ ਵੀ ਉਹਦੇ ਅਕਾਊਂਟ 'ਚ 21,000 ਰੁਪਏ ਪਾਇਆ।
ਤੁਸੀਂ ਸਮਝਿਆ ਕਰੋ।
ਮਾਮਾ ਜੀ।
ਉਹ ਸਮਝਿਆ ਤੂੰ ਕਰ, ਆ ਵਿਤਕਰਾ ਕਰਨਾ ਛੱਡ ਦੇ ਹੁਣ।
ਮੈਂ ਕੋਈ ਵਿਤਕਰਾ ਨਹੀਂ ਕਰਦੀ ਹੈਗੀ। ਮੇਰਾ ਗੁਰਜੀਤ ਭੈਣ ਜੀ ਨਾਲ ਵੀ ਗੱਲ ਹੋਈ ਸੀ, ਉਹ ਕਹਿੰਦੀ ਭੈਣ ਜੀ ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ, ਤੁਸੀਂ ਵਿਆਹ ਕਰਤਾ ਬਹੁਤ ਹੈ, ਉਹਦੀ ਕਿਹੜੀ ਮਾਂ ਸਿਰ ਤੇ ਹੈਗੀ, ਸਾਰੀਆਂ ਜ਼ਿੰਮੇਵਾਰੀਆਂ ਤੁਸੀਂ ਕਰਨੀਆਂ ਹੈਗੀਆਂ ਨੇ।
ਉਹ ਤੂੰ ਤੇ ਆਪਣਾ ਫਰਜ਼ ਨਿਭਾਉਂਦੀ, ਪੈਸੇ ਸੈਂਡ ਕਰਨ ਲੱਗੇ ਕਿੰਨਾ ਟਾਈਮ ਲੱਗਣਾ ਸੀ ਤੈਨੂੰ?
ਮੈਂ ਹੀ ਹੋ ਰਹੀ ਫਰਜ਼ ਪੂਰੇ ਕਰਨ ਨੂੰ। ਜਿਹੜੇ ਲੋਕ ਇੱਥੇ ਵਾਅਦਾ ਕਰਕੇ ਜਾਂਦੇ ਆ ਨਾ, ਉਹਨਾਂ ਨੂੰ ਤਾਂ ਕੁਝ ਪਤਾ ਹੀ ਨਹੀਂ ਨਾ ਕਿਹੜਾ ਫਰਜ਼ ਪੂਰਾ ਕਰਨਾ ਤੇ ਕਿਹੜਾ ਨਹੀਂ ਕਰਨਾ ਹੈਗਾ। ਸਾਰੇ ਫਰਜ਼ ਮੇਰੇ ਜੋਗੇ ਰਹਿ ਗਏ ਨੇ। ਐਡਾ ਵਰਿਆ ਵਰਿਆ ਵਾਲਾ ਦਿਨ ਤੇ ਤੁਸੀਂ ਕਿਸੇ ਵਾਸਤੇ ਮੇਰੇ ਨਾਲ ਲੜਨ ਦੇ ਹੋ।
ਬਸ ਕਰ ਜਾ, ਕੁੜੀ ਦਾ ਹੁਣ ਗੁੱਸਾ ਨਾ ਕੱਢ।
ਮਾਮਾ ਜੀ, ਜਦੋਂ ਮੈਂ ਤੁਹਾਨੂੰ ਇੰਨੀ ਗੱਲ ਕਹਿਣੀ ਆ ਕਿ ਮੈਂ ਖੁਦ ਹੀ ਕਿਹਾ ਸੀ, ਤੁਸੀਂ ਕਿਉਂ ਦੇ ਜੇ ਬੋਲਣ? ਐਵੇਂ ਚੰਗਾ ਦਿਨ ਐਵੇਂ ਆਪਣਾ ਮੂਡ ਨਾ ਤੁਸੀਂ ਖਰਾਬ ਕਰੋ।
ਤੇ ਤੂੰ ਵੀ ਫਿਰ ਨਾ ਗੱਲ ਦੀ ਚੁੱਚ ਨਹੀਂ ਛੇੜਦੀ, ਪੈਸੇ ਨਾ ਸੁਣਾਉਂਦੀ। ਤੈਨੂੰ ਪਤਾ ਨਾ ਤੇਰੇ ਮਾਮਾ ਜੀ ਫੜ ਕੇ ਬਹਿ ਜਾਂਦੇ ਗੱਲ।
ਚੱਲ ਬਸ ਕਰ ਜਾ ਅੰਜੂ, ਗੱਲਾਂ ਨਹੀਂ ਖਿੱਚੀ ਦੀਆਂ।
ਮੰਮੀ ਨੇ ਤੇ ਭਾਰਾ ਤੇ ਪੈਣਾ ਹੀ ਹੈ, ਉੱਤੋਂ ਇੱਕ ਤੁਸੀਂ ਆ ਗਏ, ਉੱਤੋਂ ਕਰਵਾ ਚੌਥ, ਤੇ ਵੇਖੋ ਅਸੀਂ ਕਿਵੇਂ ਚਮ ਚਮ ਲਸ਼ਮਾ ਮਾਰਦੇ ਪਏ, ਸਾਨੂੰ ਦੋਵਾਂ ਨੂੰ ਫੇਲ ਕੀਤਾ ਹੋਇਆ।
ਨਹੀਂ ਨਹੀਂ ਪੁੱਤ, ਤੈਨੂੰ ਤਾਂ ਮੈਂ ਕਦੀ ਫੇਲ ਨਾ ਕਰਾਂ, ਬਾਕੀ ਦੁਨੀਆ ਨਾਲ ਮੈਨੂੰ ਕੋਈ ਲੈਣਾ ਦੇਣਾ ਨਹੀਂ ਹੈਗਾ।
ਸੱਚੀ ਮੰਮਾ, ਇਹ ਬਹੁਤ ਸਵੀਟ ਲੱਗਦੇ ਪਏ ਹੋ, ਵੱਡੀ ਭੈਣ ਲੱਗਦੇ ਪਏ ਤੁਸੀਂ ਮੇਰੇ।
ਕੋਈ ਗੱਲ ਨਹੀਂ, ਜਦੋਂ ਕੁੜੀ ਥੋੜੀ ਜਿਹੀ ਸਿਆਣੀ ਹੋ ਗਈ ਨਾ, ਤੂੰ ਵੀ ਏਦਾਂ ਹੀ ਲੱਗੇਂਗੀ, ਫਿਕਰ ਨਾ ਕਰ। ਹਜੇ ਥੋੜੀ ਨਾ ਵੀਕਨੈਸ ਆਂਦੀ ਹੁੰਦੀ ਹੈ।
ਚੱਲ ਛੱਡ ਆਪਣੀਆਂ ਗੱਲਾਂ, ਆ ਫੜ ਪੁੱਤ, ਆ ਤੇਰਾ ਵਰਤ ਆ।
ਇਹਦੀ ਕੀ ਲੋੜ ਸੀ ਤੁਹਾਨੂੰ ਦੱਸਣ ਦੀ? ਸਾਰਾ ਸਮਾਨ ਤੇ ਲਿਆਂਦਾ।
ਓਹੋ, ਲੋੜ ਕਿਉਂ ਨਹੀਂ ਗੀ? ਇਹ ਤਾਂ ਸਾਡਾ ਫਰਜ਼ ਆ, ਦੇਣਾ ਨਹੀਂਗਾ?
ਮੇਰੀ ਗੱਲ ਸੁਣ ਲੈ ਸਿਮਰਤ, ਇੰਨਾ ਵੀ ਨਾ ਆਪਣੇ ਆਪ ਤੇ ਹੋ ਕੇ ਨਹੀਂ ਬੋਲੀਦਾ ਹੁੰਦਾ। ਮੰਨਿਆ ਕਿ ਸਾਡੇ ਰਾਹੀਂ ਤੈਨੂੰ ਇਸ ਘਰ 'ਚ ਜਗ੍ਹਾ ਮਿਲੀ, ਸੋਹਣਾ ਘਰ-ਬਾਰ ਮਿਲ ਗਿਆ ਤੇ ਹੁਣ ਸਭ ਕੁਝ ਤੈਨੂੰ ਮਿਲ ਗਿਆ। ਤੇ ਜਿਹੜੇ ਸਾਡੇ ਫਰਜ਼ ਆ ਨਾ, ਸਾਨੂੰ ਪੂਰੇ ਕਰਨ ਦਿਆ ਕਰ। ਇਹ ਨਾ ਕਿਹਾ ਕਰ ਕਿ ਮੇਰੇ ਕੋਲ ਸਭ ਕੁਝ ਹੈਗਾ। ਮਾਂ-ਬਾਪ ਦਾ ਪਿਆਰ ਹੁੰਦਾ ਵੈ। ਤੇਰੀ ਦਾਦੀ ਆਈ ਦੇਣ? ਨਹੀਂ ਨਾ ਆਈ, ਮੈਂ ਆਈ ਨਾ ਚੱਲ ਕੇ। ਮੈਂ ਆਪਣੇ ਫੇਰ ਪੂਰੇ ਫਰਜ਼ ਕਰਦੀ ਆ, ਪਰ ਮੈਨੂੰ ਐਂਡ ਸਿਰ ਛਿੱਤਰ ਹੀ ਵੱਜਦੇ ਨੇ।
ਤੂੰ ਮਾਮੀ ਆਪਣੀ ਦਾ ਗੁੱਸਾ ਨਾ ਕਰ, ਕੋਈ ਗੱਲ ਨਹੀਂ।
ਮੰਮੀ।
ਓਹੋ, ਕਿੱਟੀ ਭੈਣ ਜੀ ਦਾ ਫੋਨ ਆਣ ਡਿਆ ਵੈ। ਸ਼ਾਮ ਵਾਸਤੇ ਮੈਂ ਸੂਟ ਹੋਰ ਕੋਈ ਸਵਾਇਆ ਹੈ। ਮੈਂ ਕਿਹਾ ਸ਼ਾਮੀ ਮੈਂ ਉਹ ਪਾਵਾਂਗੀ ਤੇ ਮੈਸੇਜ ਲਿਖਤਾ ਉਹਨਾਂ ਨੇ, ਭੈਣ ਜੀ ਸੂਟ ਉਹ ਪਾ ਲੈਣਾ। ਹੁਣ ਤੇ ਮੈਂ ਜ਼ਰੂਰ ਪਾਣਾ ਹੈ। ਤੇਰਾ ਪਿਓ ਆਇਆ ਨਾ, ਲੱਡੂ ਕਲਰ ਦਾ ਹੀ ਮੈਂ ਪਾਣਾ ਵੈ।
ਅੱਛਾ।
ਮੈਨੂੰ ਪਤਾ ਹੈ ਕਿ ਇਹ ਦਿਨ ਲੱਡੂ ਰੰਗ ਹੀ ਪਾ ਕੇ ਆਂਦੇ। ਮੇਰੇ ਕੋਲ ਲੱਡੂ ਰੰਗ ਦੇ 8-9 ਸੂਟ ਤਿਆਰ ਹੋ ਗਏ ਨੇ। ਮਤਲਬ ਅੱਜ ਤੋਂ 3 ਸਾਲ ਪਹਿਲਾਂ ਵੀ ਤਾਂ ਏਦਾਂ ਦੀ ਇਹਨਾਂ ਨੇ ਪਾ ਕੇ ਲੱਡੂ ਰੰਗ ਦੀ ਪਾਈ ਸੀ ਗੂੜ੍ਹੀ।
ਪਾਪਾ ਪਹਿਲਾਂ ਹੀ ਲੱਡੂ ਬਣੇ ਹੋਏ ਨੇ।
ਮੰਮੀ ਸ਼ਾਮੀ ਬਣ ਜਾਏਗੀ।
ਚਲੋ ਕੋਈ ਨਹੀਂ, ਲੈ ਆਇਓ।
ਅੱਛਾ ਸਿਮਰਤ, ਮੈਂ ਨਾ ਤੇਰੇ ਨਾਲ ਗੱਲ ਕਰਨੀ ਆ, ਆਈਂ ਜਰਾ ਮੇਰੇ ਨਾਲ 2 ਮਿੰਟ।
ਨਾ ਇੱਥੇ ਕਰ ਲੈ, ਇੱਥੇ ਕੀ ਗੱਲ ਆ?
ਕੋਈ ਗੱਲ ਨੀ।
ਦੱਸੋ, 100 ਜਨਾਨੀਆਂ ਨੇ ਆਪਸ ਚ ਗੱਲ ਕਰਨੀ ਹੁੰਦੀ ਆ। ਹੁਣ ਧੀ ਧਿਆਣੀ ਤੁਹਾਡੇ ਨਾਲ ਕੀ ਗੱਲ ਕਰੇਗੀ ਮੇਰੇ ਸਾਹਮਣੇ? ਮੈਂ ਕੁਝ ਉਹਦੇ ਬਾਰੇ ਪੁੱਛਣਾ ਸੀ।
ਮੰਮਾ, ਮੈਂ ਵੀ
ਆਖਰ ਉਸ ਟਾਈਮ ਚ ਹੈਗੀ ਆ ਨਾ। ਹਾਂ ਹਾਂ, ਆ ਤੂੰ ਵੀ, ਤੇ ਤੁਸੀਂ ਬੈਠੋ।
ਆ ਪੁੱਤ।
ਕੋਈ ਨਹੀਂ, ਅੱਜ।
ਧਿਆਨ ਨਾਲ ਉੱਠੀ, ਫੇਰ ਕਹੇਂਗੀ।